ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਪੰਜਾਬ ਦੇ ਵਿੱਚ NIA ਦੇ ਵੱਲੋਂ ਤੜਕਸਾਰ ਵੱਡਾ ਐਕਸ਼ਨ ਕੀਤਾ ਗਿਆ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ NIA ਦੀ ਜਿਹੜੀ ਰੇਡ ਆ ਉਹ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਮੁੱਖ ਤੌਰ ਤੇ ਜਲੰਧਰ ਟਾਂਡਾ ਦੇ ਵਿੱਚ ਜਿਹੜੀ ਇੱਕ ਰੇਡ ਕੀਤੀ ਗਈ ਹੈ, ਟਾਂਡਾ ਦੇ ਵਿੱਚ ਵੀ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਟਾਂਡਾ ਦੇ ਇੱਕ ਜਿਹੜਾ ਸ਼ਹਿਰ ਦਾ ਨੌਜਵਾਨ ਹੁੰਦਾ, ਜਰਮਨ ਰਹਿ ਰਿਹਾ ਹੁੰਦਾ, ਪਰ ਇੱਕ ਹੋਰ ਜਿਹੜਾ ਉਸਦੇ ਦੋਸਤ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਕੀਤੀ ਜਾਂਦੀ ਹੈ। ਉਹ ਸਾਰੇ ਨੂੰ ਜਿਹੜਾ ਟੈਪ ਕਰਕੇ ਜਿਹੜੀ ਜਾਂਚ ਪੜਤਾਲ ਦੇ ਲਈ NIA ਦੀਆਂ ਟੀਮਾਂ ਪੰਜਾਬ ਦੇ ਵਿੱਚ ਪਹੁੰਚੀਆਂ ਨੇ, ਜਿਸ ਦੇ ਵਿੱਚ ਕਿ ਜਿਹੜਾ ਜਲੰਧਰ ਦੀ ਫਰੈਂਡਸ ਕਲੋਨੀ ਦੇ ਵਿੱਚ ਤੇ ਉਸ ਤੋਂ ਬਾਅਦ ਫਿਰ ਟਾਂਡਾ ਦੇ ਵਿੱਚ ਰੇਡ ਕੀਤੀ ਗਈ। ਹਾਲਾਂਕਿ ਇਹ ਰੇਡ ਕਿਉਂ ਕੀਤੀ ਗਈ, ਪਰ ਮੋਟੇ ਤੌਰ ਤੇ ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਨਸ਼ਿਆਂ ਵਿਰੁੱਧ ਜਿਹੜੇ ਐਕਸ਼ਨ ਚੱਲ ਰਿਹਾ ਤੇ ਉਸੇ ਐਕਸ਼ਨ ਤਹਿਤ ਵੱਡੀ ਕੋਈ ਜਿਹੜੀ ਕਹਿ ਦਈਏ ਕਿ ਸਪਲਾਈ ਲਾਈਨ ਨੂੰ ਤੋੜਨ ਦੇ ਲਈ ਇਹ ਜਿਹੜਾ ਐਕਸ਼ਨ ਹੈ NIA ਦੇ ਵੱਲੋਂ ਕੀਤਾ ਗਿਆ। ਪਰ ਸਿੱਧੇ ਤੌਰ ਤੇ ਜਿਹੜੇ NIA ਦੇ ਅਫਸਰ ਪਹੁੰਚੇ ਨੇ, ਮੁਲਾਜ਼ਮ ਪਹੁੰਚੇ ਨੇ, ਕਿਸੇ ਵੀ ਗੱਲ ਦੀ ਕੋਈ ਪੁਸ਼ਟੀ ਉਹਨਾਂ ਦੇ ਵੱਲੋਂ ਨਹੀਂ ਕੀਤੀ ਗਈ ਕਿ ਆਖਰ ਐਕਸ਼ਨ ਕਿਉਂ ਕੀਤਾ ਗਿਆ। ਕੋਈ ਵੀ ਅਧਿਕਾਰਕ ਤੌਰ ਤੇ ਬਿਆਨ ਉਹਨਾਂ ਦੇ ਵੱਲੋਂ ਮੀਡੀਆ ਦੇ ਨਾਲ ਸਾਂਝਾ ਨਹੀਂ ਕੀਤਾ ਗਿਆ। ਪਰ ਇੱਥੋਂ ਤੱਕ ਕਿ ਟਾਂਡਾ ਅਤੇ ਜਲੰਧਰ ਦੀ ਫਰੈਂਡਸ ਕਲੋਨੀ ਦੇ ਵਿੱਚ ਜਿਨ੍ਹਾਂ ਦੇ ਘਰਾਂ ਦੇ ਵਿੱਚ NIA ਦੀ ਰੇਡ ਪੈਂਦੀ ਆ, ਘਰਾਂ ਦਾ ਜਿਹੜਾ ਸਾਰਾ ਸਮਾਨ ਆ ਫਰੋਲ ਕੇ ਰੱਖ ਦਿੱਤਾ ਜਾਂਦਾ, ਸਾਰਾ ਜਿਹੜਾ ਸਮਾਨ ਆ ਉਸਦੀ ਜਾਂਚ ਪੜਤਾਲ ਕੀਤੀ ਜਾਂਦੀ ਆ। ਬਹੁਤ ਵੱਡਾ ਐਕਸ਼ਨ ਤੜਕਸਾਰ ਪੰਜਾਬ ਦੇ ਵਿੱਚ NIA ਦਾ ਦੇਖਣ ਨੂੰ ਮਿਲਿਆ ਕਿ ਪੰਜਾਬ ਦੇ ਵਿੱਚ ਕਈ ਵਾਰ ਪਹਿਲਾਂ ਵੀ NIA ਦੀ ਰੇਡ ਪੈ ਚੁੱਕੀ ਆ, ਪਰ ਇੱਕ ਵਾਰ ਫਿਰ ਜਲੰਧਰ ਦੀ ਫਰੈਂਡਸ ਕਲੋਨੀ ਦੇ ਵਿੱਚ ਅਤੇ ਟਾਂਡਾ ਦੇ ਵਿੱਚ ਇੱਕ, ਜਿੱਥੇ ਟਾਂਡਾ ਦਾ ਜਿਹੜਾ ਨੌਜਵਾਨ ਜਰਮਨ ਰਹਿ ਰਿਹਾ ਹੁੰਦਾ ਤਾਂ ਉਸਦੇ ਘਰ ਵਿੱਚ ਰੇਡ ਮਾਰੀ ਗਈ। ਹਾਲਾਂਕਿ ਮੋਟੇ ਤੌਰ ਤੇ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਹੜਾ ਨਸ਼ਿਆਂ ਨੂੰ ਲੈ ਕੇ ਕੋਈ ਜਾਂਚ ਪੜਤਾਲ ਨੂੰ ਲੈ ਕੇ NIA ਦੇ ਵੱਲੋਂ ਐਕਸ਼ਨ ਕੀਤਾ ਜਾ ਰਿਹਾ, ਜਾਂਚ ਕੀਤੀ ਜਾ ਰਹੀ ਹੈ, ਪਰ ਸਿੱਧੇ ਤੌਰ ਤੇ NIA ਦੇ ਜਿਹੜੇ ਅਫਸਰ ਨੇ, ਮੁਲਾਜ਼ਮ ਨੇ, ਕਿਸੇ ਵੀ ਤਰੀਕੇ ਦਾ ਅਧਿਕਾਰਕ ਤੌਰ ਤੇ ਬਿਆਨ ਉਹਨਾਂ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ। ਪਰ ਤੜਕਸਾਰ ਮੀਂਹ ਦੇ ਮੌਸਮ ਵਿੱਚ ਵੀ ਜਿਹੜਾ NIA ਦੇ ਵੱਲੋਂ ਰੇਡ ਕੀਤੀ ਗਈ ਹੈ, ਐਕਸ਼ਨ ਕੀਤਾ ਗਿਆ ਹੈ।
ਸਰ, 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 ਥੋੜਾ ਬਰੀਫ ਕਰ ਦੀਜੀਏ ਸਰ। ਕੀ ਰੇਟ ਕਿਸ ਰੇਟ ਤੇ ਹੋਈ ਹੈ, ਕਿਸ ਹੋਈ ਹੈ, ਦੱਸ ਦਿਓ ਸਰ, ਮਾੜਾ ਬਰੀਫ ਕਰ ਦਿਓ ਸਰ, ਬਰੀਫ ਕਰ ਦਿਓ ਥੋੜਾ।
ਦੱਸ ਦਿਓ ਜੀ, ਕੌਣ ਰੇਡ ਹੋਈ ਹੈ ਜੀ?
ਸਰ, ਬਰੀਫ ਕਰ ਦਿਓ ਥੋੜਾ। ਸਰ, ਬਰੀਫ ਕਰ ਦਿਓ ਥੋੜਾ, ਦੱਸ ਹੀ ਦਿਓ ਕੀ ਮਾਮਲਾ ਕੀ ਹੈ, ਕਿਹਦੇ ਘਰ ਰੇਡ ਹੋਈ ਹੈ, ਕਿਸ ਕਾਰਨ ਹੋਈ ਹੈ, ਮਾੜਾ ਦੱਸ ਦਿਓ ਸਰ, ਮਾੜਾ ਦੱਸ ਹੀ ਦਿਓ।
ਨਹੀਂ ਦੱਸਣਾ।
ਦੇਖ ਸਕਦੇ ਹੋ ਜੀ।